ਪੰਜਾਬ ਦੇ ਅੰਦਰ ਗੈਂਗਵਾਰਾਂ ਅਤੇ ਅਪਰਾਧੀਆਂ ਦੇ ਵਾਧੇ ਹੌਸਲਿਆਂ ਨੇ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਛਿੱਕੇ ਤੇ ਟੰਗ ਦਿੱਤੀ ਹੈ। ਗੋਲੀਆਂ ਚਲਾਉਣਾ ਤਾਂ ਇੱਥੇ ਆਮ ਜਿਹਾ ਹੁੰਦਾ ਜਾ ਰਿਹਾ ਹੈ। ਬਟਾਲਾ ਦੇ ਭੀੜਭਾੜ ਵਾਲੇ ਇਲਾਕੇ ਧਰਮਪੁਰਾ ਕਲੋਨੀ ਦੇ ਵਿੱਚ ਸਵਿਫਟ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਬਦਮਾਸ਼ਾਂ ਨੇ ਅੰਨ੍ਹੇਵਾਹ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਘਟਨਾ ਵਾਲੀ ਥਾਂ ਦੇ ਨਜ਼ਦੀਕ ਪੈਂਦੇ ਇੱਕ ਹਸਪਤਾਲ ਦੇ ਡਾਕਟਰ ਗੁਰਵੈਲ ਸਿੰਘ ਨੇ ਗੋਲੀਆਂ ਦੀ ਆਵਾਜ਼ ਸੁਣ ਕੇ ਬਾਹਰ ਆ ਕੇ ਜਦ ਵੇਖਿਆ ਤਾਂ ਕਾਫੀ ਦਹਿਸ਼ਤ ਫੈਲੀ ਹੋਈ ਸੀ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਆਰੰਭ ਦਿੱਤੀ ਹੈ। ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਅਤੇ ਬਦਮਾਸ਼ਾਂ ਨੂੰ ਜਲਦ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਗੱਡੀ ਦੇ ਚੈਂਬਰ 'ਚ ਬੈਠਾ ਹੋਇਆ ਸੀ। ਇੱਥੋਂ ਕੋਈ ਗੱਡੀ ਲੰਘੀ ਵਾਈਟ ਕਲਰ ਦੀ, ਉਹਨਾਂ ਨੇ ਫਾਇਰ ਕੀਤਾ ਹੈ ਔਰ ਥੋੜ੍ਹਾ ਅੱਗੇ ਜਾ ਕੇ ਉਹਨਾਂ ਫਿਰ ਫਾਇਰ ਕੀਤਾ ਹੈ ਔਰ ਅਸੀਂ ਫਿਰ ਪੁਲਿਸ ਨੂੰ ਇਨਫਾਰਮ ਕੀਤਾ ਵੀ ਇੱਥੇ ਕੋਈ ਗੱਡੀ ਦੇ ਰੋਡ ਦੇ ਉੱਤੇ ਫਾਇਰ ਕਰਕੇ ਗਿਆ। ਉਹ ਇਹ ਆਪਣਾ ਜੀ ਕੀਤਾ, ਸਾਡੇ ਨਾਲ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਜਲਦੀ ਗੱਡੀ ਕੋਈ ਨਾ ਕੋਈ ਦੁਸ਼ਮਣੀ।
ਹੁਣ ਸਾਢੇ ਪੰਜ ਛੇ ਵਜੇ ਦੀ ਗੱਲ ਹੈ। ਇਹਦੇ ਵਿੱਚ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਸੰਧੂ ਹਸਪੀਟਲ ਧਰਮਪੁਰਾ ਕਲੋਨੀ ਚ ਰਿਹਾ ਹੈਗਾ ਸੰਧੂ, ਉਹਦੇ ਸਾਹਮਣੇ ਕਿਸੇ ਨੇ ਕੋਈ ਸਵਿਫਟ ਕਾਰ ਤੇ, ਕੋਈ ਵਾਈਟ ਕਲਰ ਦੀ ਸਵਿਫਟ ਆ, ਉਹ 'ਤੇ ਕਿਸੇ ਨੇ ਕੋਈ ਫਾਇਰ ਕੀਤਾ। ਅਸੀਂ ਇਨਫੋਰਮੇਸ਼ਨ ਮਿਲਣ ਤੇ ਹੀ ਉਸੇ ਵੇਲੇ ਮੌਕੇ ਤੇ ਗਏ ਹਾਂ। We are verifying the C C T V camera ਜਿਹੜੇ ਸੰਧੂ ਹਸਪੀਟਲ 'ਚ ਲੱਗੇ ਨੇ, ਉਹਨਾਂ ਦੀ ਅਸੀਂ ਫੁਟੇਜ ਵੇਖ ਰਹੇ ਹਾਂ। ਉਹਦੇ 'ਚ ਸਾਨੂੰ ਇਹ ਲੱਗਾ ਕਿ ਇੱਕ ਸਵਿਫਟ ਕਲਰ ਦੀ ਗੱਡੀ ਆ, ਉਹਦੇ ਪਿੱਛੇ ਪਿਛਲੇ ਸ਼ੀਸ਼ੇ ਤੇ ਕੋਈ ਵਾਈਟ ਬਲੈਕ ਜਿਹਾ ਸਟਿੱਕਰ ਜਿਹਾ ਲੱਗਾ ਹੋਇਆ ਤੇ ਅਸੀਂ ਸਾਰੀਆਂ ਪੀਸੀਆਰ ਆਪਣੀ ਸਾਰੇ ਥਾਣਿਆਂ 'ਚ ਅਲਰਟ ਲਾਤਾ ਹੈ। ਜਦੋਂ ਵੀ ਸਾਨੂੰ ਮਿਲਦੀ, ਉਹਦੀ ਰਾਉਂਡ ਅਪ ਕਰਕੇ ਉੱਤੇ ਕਾਰਵਾਈ ਕਰਾਂਗੇ। ਇਹ ਦੋ ਜਗ੍ਹਾ ਫਾਇਰ, ਮੈਨੂੰ ਜਿੱਥੋਂ ਲੋਕਾਂ ਤੋਂ ਜਾਣਕਾਰੀ ਪ੍ਰਾਪਤ, ਦੋ ਜਗ੍ਹਾ ਫਾਇਰ ਹੋਇਆ, ਇੱਕ ਤੇ ਸੰਧੂ ਹਸਪੀਟਲ, ਇੱਕ ਉਹ ਤੋਂ ਕਿਲੋਮੀਟਰ ਜਾ ਕੇ ਗਾਂਹ ਹੋਇਆ। ਤੇ ਸਾਨੂੰ ਗੱਡੀ ਤੇ ਪਛਾਣ ਆ ਗਈ ਪਰ ਨੰਬਰ ਨਹੀਂ ਉਹਦਾ ਟਰੇਸ ਆਊਟ ਹੋ ਰਿਹਾ। ਬਈ ਅਸੀਂ ਹਰ ਐਂਗਲ ਤੋਂ ਵੇਖ ਰਹੇ ਹਾਂ। ਜਦੋਂ ਵੀ ਸਾਨੂੰ ਕੋਈ ਇਹਦੀ ਇਨਫੋਰਮੇਸ਼ਨ ਮਿਲਦੀ ਜਾਂ ਗੱਡੀ ਨੰਬਰ ਮਿਲਦਾ, ਉਦੋਂ ਅਸੀਂ ਵੈਰੀਫਾਈ ਕਰਕੇ ਉੱਤੇ ਜੋ ਵੀ ਬਣਦੀ ਕਾਰਵਾਈ ਕਰਾਂਗੇ। ਪੁਲਿਸ ਵੱਲੋਂ ਤੇ ਸੀਸੀਟੀਵੀ ਕਵਰੇਜ ਵੇਖੀ ਜਾ ਰਹੀ ਹੈ, ਹਰ ਐਂਗਲ ਤੋਂ ਵੇਖ ਰਹੀ, ਹੋਰ ਵੀ ਸ਼ਾਪਸ ਤੋਂ ਵੇਖ ਰਹੇ ਹਾਂ। ਜਦੋਂ ਵੀ ਸਾਨੂੰ ਕੋਈ ਵੀ ਗੱਡੀ, ਉਹ ਗੱਡੀ ਦਾ ਇੰਨਾ ਕਲੀਅਰ ਹੋਇਆ ਕਿ ਗੱਡੀ ਵਾਈਟ ਕਲਰ ਦੀ ਆ, ਉਹਦੇ ਪਿਛਲੇ ਪਾਸੇ ਪਿਛਲੇ ਸ਼ੀਸ਼ੇ ਤੇ ਉਹਦੇ ਲੱਗਾ ਹੈ ਵਾਈਟ ਤੇ ਬਲੈਕ ਕਲਰ ਦਾ ਸਟਿੱਕਰ ਲੱਗਾ, ਇੰਨਾ ਕਲੂ ਮਿਲਿਆ। ਜੇ ਨੰਬਰ ਵੀ ਸਾਨੂੰ ਪਤਾ ਲੱਗ ਜਾਂਦਾ ਹੋਰ ਵੀ ਐਂਗਲਾਂ ਤੋਂ ਵੇਖ ਕੇ, ਤੇ ਅਸੀਂ ਗੱਡੀ ਟਰੇਸ ਕਰਨਾ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।